ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Navjot Singh Sidhu ਨੇ ਆਪਣੇ ਪ੍ਰਸ਼ੰਸਕਾਂ ਨੂੰ ਕਰ ਦਿੱਤਾ ਖੁਸ਼। ਇੱਕ ਪਾਸੇ ਕਾਫੀ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣੇ ਹੋਏ ਨੇ Navjot Singh Sidhu ਕਿ ਕਿਸੇ ਵੀ ਸਮੇਂ ਭਾਰਤੀ ਜਨਤਾ ਪਾਰਟੀ, ਆਪ ਜਾਂ ਕਾਂਗਰਸ ਦੇ ਵਿੱਚ ਵੱਡਾ ਅਹੁਦਾ ਹਾਸਲ ਕਰ ਸਕਦੇ ਨੇ, ਕਿਉਂਕਿ Navjot Singh Sidhu ਨੇ ਜਦੋਂ ਦੀ ਆਪਣੀ ਚੁੱਪੀ ਤੋੜੀ ਹੈ, ਉਹਨਾਂ ਦਿਨਾਂ ਤੋਂ ਲਗਾਤਾਰ ਮੀਟਿੰਗ ਤੇ ਮੀਟਿੰਗ ਕੀਤੀ ਜਾ ਰਹੀ ਹੈ Navjot Singh Sidhu ਵੱਲੋਂ। Navjot Singh Sidhu ਨੇ ਅੱਜ ਆਪਣੇ ਪ੍ਰਸ਼ੰਸਕ ਜਿਹੜੇ ਨੇ ਖੁਸ਼ ਕਰ ਦਿੱਤੇ ਨੇ। ਦੂਸਰੇ ਪਾਸੇ ਪ੍ਰਸ਼ੰਸਕਾਂ ਵੱਲੋਂ ਸਵਾਲ ਪੁੱਛੇ ਜਾ ਰਹੇ ਨੇ Navjot Singh Sidhu ਨੂੰ ਲੈ ਕੇ। ਸੂਤਰ ਦੱਸਦੇ ਨੇ ਕਿ Navjot Singh Sidhu ਬੜੀ ਜਲਦੀ ਹੀ ਕਾਂਗਰਸ ਦੇ ਵਿੱਚ ਘਰ ਵਾਪਸ ਜਿਹੜਾ ਵਾਪਸੀ ਕਰਨ ਜਾ ਰਹੇ ਨੇ। ਹੈ ਨੇ ਕਾਂਗਰਸ ਦੇ ਵਿੱਚ, ਲੇਕਿਨ ਵੱਡਾ ਅਹੁਦਾ ਨਹੀਂ ਹੈ, ਐਜ਼ ਏ ਵਰਕਰ ਤੌਰ ਤੇ ਹੀ ਕੰਮ ਕਰ ਰਹੇ ਨੇ ਕਾਂਗਰਸ ਪਾਰਟੀ ਦੇ ਵਿੱਚ। ਕਾਂਗਰਸ ਪਾਰਟੀ ਦੀ ਹਾਈ ਕਮਾਨ ਦੇ ਨਾਲ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ Navjot Singh Sidhu ਵੱਲੋਂ। ਇਧਰ ਜਿਹੜੀ ਨਵਜੋਤ ਕੌਰ ਸਿੱਧੂ ਹੈ, ਧਰਮ ਪਤਨੀ Navjot Singh Sidhu ਦੀ, ਉਹ ਲਗਾਤਾਰ ਟੱਚ ਦੇ ਵਿੱਚ ਬਣੀ ਹੋਈ ਹੈ ਭਾਰਤੀ ਜਨਤਾ ਪਾਰਟੀ ਦੇ ਵੱਡੇ ਟਕਸਾਲੀ ਆਗੂਆਂ ਦੇ, ਕਿਉਂਕਿ ਕਿਸੇ ਵੀ ਸਮੇਂ ਵੱਡਾ ਧਮਾਕਾ ਨਵਜੋਤ ਕੌਰ ਸਿੱਧੂ ਜਾਂ Navjot Singh Sidhu ਵੱਲੋਂ ਹੋ ਸਕਦਾ ਹੈ। Navjot Singh Sidhu ਨੇ ਅੱਜ ਕਈ ਤਸਵੀਰਾਂ ਸੋਸ਼ਲ ਮੀਡੀਆ ਤੇ ਪਾਈਆਂ ਤੇ ਤਸਵੀਰਾਂ ਨੂੰ ਦੇਖ ਕੇ ਹੱਕੇ ਬੱਕੇ ਰਹਿ ਗਏ ਪ੍ਰਸ਼ੰਸਕ ਅਤੇ ਵਾਰ-ਵਾਰ ਪੁੱਛ ਰਹੇ ਨੇ ਕਿ ਇਹ ਤੁਸੀਂ ਕਿਵੇਂ ਕੀਤਾ, ਇਸ ਦੇ ਤਰੀਕੇ ਦੱਸੋ। ਯਾਨੀ ਕਿ ਠੋਕੋ ਤਾੜੀ ਹਮੇਸ਼ਾ ਹੀ ਮਸ਼ਹੂਰ ਰਹੇ ਨੇ, ਚਾਹੇ ਉਹਨਾਂ ਦਾ ਕੋਈ ਸਲੋਗਨ ਹੋਵੇ, ਚਾਹੇ ਉਹ ਕੋਈ ਸ਼ੇਅਰੋ ਸ਼ਾਇਰੀ ਕਰਦੇ ਹੋਣ, ਚਾਹੇ ਉਹ ਕੋਈ ਪ੍ਰਵਚਨ ਕਰਦੇ ਹੋਣ। ਯਾਨੀ ਕਿ Navjot Singh Sidhu ਕਾਫੀ ਖੁਸ਼ ਮਿਜਾਜ ਦੇ ਵੀ ਨੇ। ਇੱਧਰ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪੋਸਟ ਪਾਏ ਗਏ, ਤਸਵੀਰਾਂ ਪਾਈਆਂ ਗਈਆਂ Navjot Singh Sidhu ਵੱਲੋਂ। Navjot Singh Sidhu ਨੇ ਕਿਹਾ ਕਿ 5 ਮਹੀਨਿਆਂ ਦੇ ਵਿੱਚ ਮੈਂ 33 ਕਿਲੋ ਵਜ਼ਨ ਘਟਾਇਆ ਹੈ। ਪ੍ਰਸ਼ੰਸਕ ਪੁੱਛ ਰਹੇ ਨੇ ਕਿ ਪਲੀਜ਼ ਸਾਨੂੰ ਵੀ ਦੱਸ ਦਿਓ ਕਿ ਕਿਸ ਤਰ੍ਹਾਂ ਐਡਾ ਵੱਡਾ ਪਰਿਵਰਤਨ, ਯਾਨੀ ਕਿ 5 ਮਹੀਨਿਆਂ ਦੇ ਵਿੱਚ 33 ਕਿਲੋ weight ਘਟਾਉਣਾ ਬਹੁਤ ਹੀ ਮੁਸ਼ਕਲ ਹੈ। ਅੱਜ ਇਸ ਦਾ ਖੁਲਾਸਾ ਕੀਤਾ ਹੈ Navjot Singh Sidhu ਨੇ। ਪੁਰਾਣੀਆਂ ਅਤੇ ਨਵੀਆਂ ਜਿਹੜਾ ਸਰੀਰ ਦੇ ਵਿੱਚ ਪਰਿਵਰਤਨ ਹੋਇਆ ਹੈ, ਉਸ ਦੀਆਂ ਪਿਕਸ ਪਾ ਕੇ ਆਫਟਰ ਅਤੇ ਬਿਫੋਰ ਵਾਲੀਆਂ, ਯਾਨੀ ਕਿ ਜਿਹੜੇ ਪ੍ਰਸ਼ੰਸਕ ਨੇ Navjot Singh Sidhu, ਉਹ ਖੁਸ਼ੀ ਵਿੱਚ ਨੇ ਅਤੇ ਵਾਰ-ਵਾਰ ਉਹ ਪੁੱਛ ਰਹੇ ਨੇ ਕਮੈਂਟ ਕਰਕੇ ਕਿ ਸਾਨੂੰ ਵੀ ਅਜਿਹਾ ਫਾਰਮੂਲਾ ਦੱਸੋ ਤਾਂ ਕਿ ਅਸੀਂ ਆਪਣਾ weight ਘਟਾ ਸਕੀਏ। ਧੰਨਵਾਦ।